ਪੰਜਾਬ ਦੀ ਧਰਤੀ ਨੂੰ ਮੇਲੇ ਤੇ ਤਿਉਹਾਰਾਂ ਦੀ ਧਰਤੀ ਆਖਿਆ ਜਾਂਦਾ ਹੈ।
ਦੇ ਵਿੱਚ ਆਹ ਗੇਮਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਨਿਸ਼ਾਨੇ ਲਾਉਣ ਵਾਲੀਆਂ ਹੋ ਗਈਆਂ, ਆਹ ਫੁੱਟਬਾਲ ਵਾਲੀਆਂ ਹੋ ਗਈਆਂ।
ਇੱਥੇ ਬਹੁਤ ਸਾਰੇ ਮੇਲੇ ਲੱਗਦੇ ਹਨ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਛਪਾਰ ਦੇ ਮੇਲੇ ਤੇ।
ਇਹਨਾਂ ਦੀ ਅਲੱਗ ਅਲੱਗ ਗੇਮਾਂ ਨੇ, ਜਵਾਕਾਂ ਨੂੰ ਇੰਜੋਏ ਕਰਨ ਵਾਸਤੇ ਇੱਥੇ ਕਾਫੀ ਕੁਛ ਰੱਖਿਆ ਗਿਆ ਹੋਇਆ।
ਛਪਾਰ ਦਾ ਮੇਲਾ ਜਿਹੜਾ ਕਿ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਛਪਾਰ ਵਿੱਚ ਲੱਗਦਾ ਹੈ।
ਆਹ ਬੋਲਿੰਗ ਵਾਲੀਆਂ ਗੇਮਾਂ ਆ ਗਈਆਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਵੀ ਤੁਸੀਂ ਦੇਖ ਸਕਦੇ ਹੋ।
ਲੋਕ ਬਹੁਤ ਦੂਰੋਂ ਦੂਰੋਂ ਇਸ ਮੇਲੇ ਨੂੰ ਦੇਖਣ ਲਈ ਆਉਂਦੇ ਹਨ। ਇਹ ਮੇਲਾ ਪੰਜਾਬ ਦੇ ਪ੍ਰਸਿੱਧ ਮੇਲਿਆਂ ਦੇ ਵਿੱਚੋਂ ਇੱਕ ਹੈ।
ਤੇ ਇੱਧਰ ਹੋਰ ਦੇਖਦੇ ਆ ਕੁਛ, ਆਹ ਵੀ ਜਿਵੇਂ ਆ ਬੋਲਿੰਗ ਦੇ
ਇਹ ਮੇਲਾ ਗੁੱਗਾ ਪੀਰ ਦੀ ਯਾਦ ਵਿੱਚ ਹਰ ਸਾਲ ਭਾਦੋਂ ਮਹੀਨੇ ਦੇ 14ਵੇਂ ਦਿਨ ਲਗਾਇਆ ਜਾਂਦਾ ਹੈ।
ਤੇ ਨੋਨੋ ਐਵੇਂ ਦੀਆਂ ਸਾਰੀਆਂ,
ਇਹ ਜ਼ਿਆਦਾਤਰ ਅਗਸਤ ਤੇ ਸਤੰਬਰ ਵਿੱਚ ਹੁੰਦਾ ਹੈ।
ਤੇ ਆਹ ਵੀ ਇੱਕ ਗੇਮ ਹੈਗੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਾਂ, ਝੂਲੇ।
ਮੰਨਿਆ ਜਾਂਦਾ ਹੈ ਕਿ ਲਗਭਗ 150 ਸਾਲ ਪਹਿਲਾਂ ਇੱਥੇ ਛੋਟੀ ਜਿਹੀ ਸੰਗਤ ਨੇ ਇਸ ਮੇਲੇ ਦੀ ਸ਼ੁਰੂਆਤ ਕੀਤੀ ਸੀ, ਪਰੰਤੂ ਅੱਜ ਇਸ ਵਿੱਚ ਸ਼ਰਧਾਲੂਆਂ ਦੀ ਗਿਣਤੀ ਲੱਖਾਂ ਤੱਕ ਪਹੁੰਚ ਗਈ ਹੈ। ਛਪਾਰ ਮੇਲੇ ਦੇ ਇਤਿਹਾਸ ਨੂੰ ਬਹੁਤ ਸਾਰੀਆਂ ਕਹਾਣੀਆਂ ਨਾਲ ਜੋੜਿਆ ਜਾਂਦਾ ਹੈ, ਜਿਵੇਂ ਕਿ ਇੱਕ ਕਿਸਾਨ ਅਤੇ ਉਸਦੇ ਪੁੱਤ ਦੇ ਜਨਮ ਦੀ ਕਹਾਣੀ, ਉਸ ਤੋਂ ਇਲਾਵਾ ਸਭ ਬੱਚੇ ਦੇ ਸੱਪ ਲੜਨ ਦੀ ਕਹਾਣੀ। ਪਰ ਆਪਾਂ ਨੂੰ ਇਹਨਾਂ ਜ਼ਿਆਦਾ ਕਹਾਣੀਆਂ ਬਾਰੇ ਪਤਾ ਨਹੀਂ ਹੈ, ਤਾਂ ਆਪਾਂ ਇਹਨਾਂ ਬਾਰੇ ਗੱਲ ਨਹੀਂ ਕਰਾਂਗੇ। ਛਪਾਰ ਦੇ ਮੇਲੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਲੱਗਦੀਆਂ ਹਨ, ਹਰ ਇੱਕ ਚੀਜ਼ ਮਿਲ ਜਾਂਦੀ ਹੈ। ਝੂਲੇ, ਮਿਠਾਈ ਦੀਆਂ ਦੁਕਾਨਾਂ, ਲੇਡੀਜ਼ ਦਾ ਸਮਾਨ, ਹਰ ਤਰ੍ਹਾਂ ਦੀਆਂ ਚੀਜ਼ਾਂ ਦਾ ਸਮਾਨ ਉੱਥੇ ਤੁਹਾਨੂੰ ਮਿਲ ਜਾਏਗਾ। ਅੱਜ ਅਸੀਂ ਮੇਲੇ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਆਏ ਹਾਂ, ਇਸ ਲਈ ਭੀੜ ਕਾਫੀ ਘੱਟ ਹੈ। ਜਿਵੇਂ ਜਿਵੇਂ ਮੇਲੇ ਦੇ ਲਾਸਟ ਦਿਨ ਆਉਣਗੇ, ਭੀੜ ਵੀ ਵੱਧਦੀ ਜਾਵੇਗੀ। ਇੱਥੇ ਝੂਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਝੂਲਿਆਂ ਵਾਲਾ ਪਾਸਾ ਖਾਸ ਕਰਕੇ ਲੋਕਾਂ ਦੀ ਖਿੱਚ ਦਾ ਕੇਂਦਰ ਬਣਦਾ ਹੈ। ਇੱਥੇ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਝੂਲਿਆਂ ਦਾ ਆਨੰਦ ਮਾਣ ਸਕਦੇ ਹਨ। ਛੋਟੇ ਬੱਚਿਆਂ ਨੂੰ ਜਿਵੇਂ ਕਿ ਛੋਟੀਆਂ ਕਾਰਾਂ, ਛੋਟੇ ਕਿਸ਼ਤੀਆਂ ਵਾਲੇ ਚੰਡੋਲ ਹਨ, ਉੱਥੇ ਹੀ ਵੱਡੇ ਬੱਚਿਆਂ ਲਈ ਵੱਡੀਆਂ ਕਿਸ਼ਤੀਆਂ ਅਤੇ ਘੁੰਮਣ ਵਾਲੇ ਚੰਡੋਲ ਆਮ ਦੇਖੇ ਜਾ ਸਕਦੇ ਹਨ। ਇਹ ਮੇਲਾ ਕਾਫੀ ਵੱਡੇ ਖੇਤਰ ਵਿੱਚ ਫੈਲਿਆ ਹੋਇਆ ਹੈ। ਇੱਥੇ ਬੱਚੇ ਦੇ ਖਿਡੌਣੇ, ਔਰਤਾਂ ਦਾ ਹਾਰ ਸ਼ਿੰਗਾਰ ਦਾ ਸਮਾਨ ਅਤੇ ਉਸ ਤੋਂ ਇਲਾਵਾ ਹੋਰ ਬਹੁਤ ਕਿਸਮ ਦਾ ਸਮਾਨ ਮਿਲ ਜਾਂਦਾ ਹੈ। ਆਹ ਦੇਖੋ, ਜਿਵੇਂ ਤੁਹਾਡੇ ਸਾਹਮਣੇ ਆਹ ਲੇਡੀਜ਼ ਦਾ ਸਮਾਨ ਹੈ, ਚੂੜੀਆਂ, ਕੰਨਾਂ ਤੇ ਪਾਉਣ ਲਈ ਟੌਪਸ, ਉਸ ਤੋਂ ਇਲਾਵਾ ਹੋਰ ਕਾਫੀ ਸਮਾਨ। ਚਲੋ ਹੁਣ ਆਪਾਂ ਚੱਲਦੇ ਹਾਂ ਅਗਲੇ ਪਾਸੇ ਨੂੰ ਤੇ ਦੇਖਦੇ ਹਾਂ ਅੱਗੇ ਕੀ ਕੀ ਦਿਖਦਾ ਹੈ। ਆਹ ਦੇਖੋ, ਇੱਥੇ 10-10 ਰੁਪਏ ਵਾਲੀਆਂ ਸੇਲ ਤੋਂ ਲੈ ਕੇ 20-20 ਰੁਪਏ ਵਾਲੀ, 150-150 ਰੁਪਏ ਵਾਲੀ ਸਮਾਨ ਦੀ ਸੇਲ ਲੱਗੀ ਹੋਈ ਹੈ। ਆਹ ਸਮਾਨ ਬਹੁਤ ਸੋਹਣਾ ਹੈ, ਹੈਂਡੀਕ੍ਰਾਫਟ ਹੈ, ਹੱਥ ਨਾਲ ਤਿਆਰ ਕੀਤਾ ਹੋਇਆ ਸਾਰਾ ਸਮਾਨ ਹੈ ਤੇ ਬਹੁਤ ਸੋਹਣਾ ਲੱਗ ਰਿਹਾ ਹੈ, ਬਹੁਤ ਜ਼ਿਆਦਾ ਸੋਹਣਾ ਹੈ। ਚਲੋ ਹੋਰ ਅੱਗੇ ਚੱਲਦੇ ਹਾਂ। ਅੱਜ ਭੀੜ ਨਾ ਹੋਣ ਕਰਕੇ ਆਪਾਂ ਆਸਾਨੀ ਨਾਲ ਵਧੀਆ ਤਰੀਕੇ ਨਾਲ ਸਾਰੇ ਬਾਜ਼ਾਰ ਦੇਖ ਸਕਦੇ ਹਾਂ। ਜੇਕਰ ਇੱਥੇ ਭੀੜ ਹੁੰਦੀ ਤਾਂ ਆਪਾਂ ਤੋਂ ਇੱਥੋਂ ਲੰਘਿਆ ਵੀ ਨਹੀਂ ਜਾਣਾ ਸੀ। ਚਲੋ ਹੁਣ ਅੱਗੇ ਚੱਲਦੇ ਹਾਂ।
ਬਹੁਤ ਜ਼ਿਆਦਾ ਭੀੜ ਆ ਨਾ।
ਅੱਜ ਜ਼ਿਆਦਾਤਰ ਚੰਡੋਲ ਖੜ੍ਹੇ ਹੀ ਹਨ, ਇੱਕ ਦੋ ਹੀ ਚੱਲ ਰਹੇ ਹਨ ਕਿਉਂਕਿ ਅੱਜ ਇੰਨੀ ਭੀੜ ਨਹੀਂ ਹੈ। ਮਠਾਈ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਹਨ ਇੱਥੇ। ਆਹ ਪਾਥੀਆਂ ਇਹ ਇੱਥੇ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀਆਂ ਹਨ, ਪਾਥੀਆਂ ਹੀ ਕਹਿੰਦੇ ਹਨ, ਬਾਕੀ ਦੂਸਰਾ ਨਾਮ ਤਾਂ ਮੈਨੂੰ ਪਤਾ ਨਹੀਂ ਕੀ ਇਹਦਾ ਅਸਲੀ। ਪਕੌੜੇ, ਰੰਗ ਬਰੰਗੀਆਂ ਬਰਫੀਆਂ, ਆਹ ਟੈਡੀ ਬੀਅਰ ਬਹੁਤ ਪਿਆਰੇ ਲੱਗ ਰਹੇ ਹਨ। ਝੁਮਕੇ, ਰੰਗ ਬਰੰਗੇ ਝੁਮਕੇ, ਚੈਨਾਂ ਬਹੁਤ ਵਧੀਆ। ਚਲੋ ਹੋਰ ਬਾਜ਼ਾਰ 'ਚ ਨੂੰ ਚੱਲਦੇ ਹਾਂ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁੱਗਾ ਮਾੜੀ ਤੇ, ਜਿਸ ਕਾਰਨ ਇਹ ਮੇਲਾ ਇੱਥੇ ਲੱਗਦਾ ਹੈ। ਉੱਥੇ ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਅੱਗੇ ਤੁਹਾਨੂੰ ਮੇਲੇ ਦੇ ਵਿੱਚ ਘੁਮਾਵਾਂਗੇ।
ਮੱਥਾ ਟੇਕਣ ਤੋਂ ਪਹਿਲਾਂ ਆਪਾਂ ਇੱਥੇ ਪ੍ਰਸ਼ਾਦ ਲੈ ਲੈਂਦੇ ਹਾਂ ਤੇ ਫਿਰ ਚੱਲਦੇ ਹਾਂ ਮਾੜੀ ਦੇ ਅੰਦਰ। ਰੰਗ ਬਰੰਗੀ ਮਠਿਆਈ ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਹੈ। ਚਲੋ ਹੁਣ ਆਪਾਂ ਚੱਲਦੇ ਹਾਂ ਗੁੱਗਾ ਮਾੜੀ ਦੇ ਅੰਦਰ। ਮੇਨ ਗੇਟ ਤੋਂ ਅੰਦਰ ਜਾਣ ਤੋਂ ਬਾਅਦ ਸਾਹਮਣੇ ਸਾਨੂੰ ਗੁੱਗਾ ਮਾੜੀ ਦਿਖਾਈ ਦਿੰਦੀ ਹੈ। ਮਾੜੀ ਦੇ ਸਾਹਮਣੇ ਹੀ ਮਿੱਟੀ ਕੱਢੀ ਜਾਂਦੀ ਹੈ। ਮਿੱਟੀ ਕੱਢਣ ਤੋਂ ਬਾਅਦ ਸਾਰੀ ਸੰਗਤ ਗੁੱਗਾ ਮਾੜੀ ਦੇ ਅੰਦਰ ਦਾਖਲ ਹੁੰਦੀ ਹੈ। ਹੁਣ ਆਪਾਂ ਇੱਥੇ ਮੱਥਾ ਟੇਕਦੇ ਹਾਂ ਤੇ ਇਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ। ਗੁੱਗਾ ਮਾੜੀ ਨੂੰ ਅੰਦਰੋਂ ਬਹੁਤ ਵਧੀਆ ਤਰੀਕੇ ਨਾਲ ਸ਼ਿੰਗਾਰਿਆ ਗਿਆ ਹੈ। ਥੋੜ੍ਹੀ ਜਿਹੀ ਜ਼ਿਆਦਾ ਭੀੜ ਹੋਣ ਕਰਕੇ ਮੈਂ ਤੁਹਾਨੂੰ ਇਸ ਨੂੰ ਚੰਗੀ ਤਰ੍ਹਾਂ ਨਹੀਂ ਦਿਖਾ ਸਕਦਾ, ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਤੁਹਾਨੂੰ ਚੰਗੀ ਤਰ੍ਹਾਂ ਅੰਦਰੋਂ ਗੁੱਗਾ ਮਾੜੀ ਦਿਖ ਜਾਵੇ। ਇਹ ਉਹਨਾਂ ਦੀ ਮੇਨ ਮੂਰਤੀ ਹੈ ਜਿੱਥੇ ਸਾਰੇ ਮੱਥਾ ਟੇਕਦੇ ਹਨ ਤੇ ਇਸ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਸ਼ਿੰਗਾਰਿਆ ਗਿਆ ਹੈ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਦੂਸਰੀ ਸਮਾਧ ਹੈ। ਇੱਥੇ ਗੁੱਗਾ ਜ਼ਹਿਰ ਪੀਰ ਦੀ ਮੂਰਤੀ ਬਣਾਈ ਗਈ ਹੈ। ਉਹਨਾਂ ਨੂੰ ਘੋੜੇ ਉੱਤੇ ਬੈਠਾ ਦਿਖਾਇਆ ਗਿਆ ਹੈ। ਇਹ ਮੂਰਤੀ ਗੋਰਖਨਾਥ ਜੀ ਦੀ ਹੈ ਤੇ ਇਹ ਵਾਲੀ ਮੂਰਤੀ ਗੁੱਗਾ ਜ਼ਹਿਰ ਪੀਰ ਦੀ ਹੈ। ਬਹੁਤ ਵਧੀਆ ਤਰੀਕੇ ਨਾਲ ਬਣਾਈ ਗਈ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਹੀ ਸ਼ਿੰਗਾਰਿਆ ਗਿਆ ਹੈ। ਇਹ ਸ਼ਿਵ ਜੀ ਦੀ ਮੂਰਤੀ ਹੈ।
ਅੱਗੇ ਇਹ ਧੂਣੀ ਹੈ, ਜਿਸ ਨੂੰ ਗੋਰਖ ਧੂਣੀ ਕਿਹਾ ਜਾਂਦਾ ਹੈ। ਇਸ ਉੱਤੇ ਵੀ ਸੰਗਤਾਂ ਮੱਥਾ ਟੇਕਦੀਆਂ ਹਨ। ਮਾੜੀ ਦੇ ਅੰਦਰ ਅੱਜ ਵੀ ਕਾਫੀ ਭੀੜ ਹੈ। ਮਾੜੀ ਦੇ ਬਾਹਰ ਤੇ ਅੰਦਰ ਮੰਗਣ ਵਾਲੇ ਬਹੁਤ ਗਿਣਤੀ ਵਿੱਚ ਹਨ। ਚਲੋ ਹੁਣ ਆਪਾਂ ਮੱਥਾ ਟੇਕਣ ਤੋਂ ਬਾਅਦ ਗੁੱਗਾ ਮਾੜੀ ਤੋਂ ਬਾਹਰ ਚੱਲਦੇ ਹਾਂ ਤੇ ਤੁਹਾਨੂੰ ਹੋਰ ਮੇਲਾ ਦਿਖਾਉਂਦੇ ਹਾਂ। ਇਸ ਪਾਸੇ ਵੀ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਹਨ, ਖਿਡੌਣਿਆਂ ਦੀਆਂ, ਮਿਠਾਈਆਂ ਦੀਆਂ, ਲੇਡੀਜ਼ ਜੈਂਟਸ ਸਮਾਨ ਦੀਆਂ। ਤੁਸੀਂ ਜਿੱਧਰ ਨੂੰ ਵੀ ਦੇਖੋਗੇ, ਤੁਹਾਨੂੰ ਦੁਕਾਨਾਂ ਹੀ ਦੁਕਾਨਾਂ ਦੇਖਣ ਨੂੰ ਮਿਲਣਗੀਆਂ। ਦੁਕਾਨਾਂ ਦੀ ਅਰੇਂਜਮੈਂਟ ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ ਹੈ ਤਾਂ ਜੋ ਭੀੜ ਸਮੇਂ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਇਸ ਤਰਫ ਦੇਖੋ, ਛੋਟੇ ਚੰਡੋਲ ਆ, ਬੱਚਿਆਂ ਲਈ ਮੋਟਰਸਾਈਕਲ ਵਾਲੇ ਰੰਗ ਬਿਰੰਗੇ ਚੰਡੋਲ। ਬੱਚੇ ਖੂਬ ਇੰਜੋਏ ਕਰ ਰਹੇ ਹਨ। ਇੱਧਰ ਆਹ ਡਰੈਗਨ ਵਾਲਾ ਝੂਲਾ, ਇਹਨੂੰ ਵੀ ਬੱਚੇ ਇੰਜੋਏ ਕਰ ਰਹੇ ਹਨ। ਹੋਰ ਬਹੁਤ ਤਰ੍ਹਾਂ ਦੇ ਚੰਡੋਲ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ। ਚਲੋ ਹੁਣ ਥੋੜ੍ਹਾ ਜਿਹਾ ਹੋਰ ਅੱਗੇ ਚੱਲਦੇ ਹਾਂ। ਮੇਨ ਸੜਕ ਤੋਂ ਮੇਲੇ ਤੱਕ ਲਗਭਗ 1 ਕਿਲੋਮੀਟਰ ਦੀ ਵਾਟ ਹੈ। ਉੱਥੋਂ ਮੇਲੇ ਤੱਕ ਆਉਣ ਲਈ ਈ ਰਿਕਸ਼ਾ ਦਾ ਪ੍ਰਬੰਧ ਹੁੰਦਾ ਹੈ। ਇਹ ਪੇਡ ਹੁੰਦੇ ਹਨ। ਤੁਸੀਂ ਉੱਥੋਂ ਮੇਲੇ ਤੱਕ ਆਉਣ ਲਈ ਇਹਨਾਂ ਦੀ ਵਰਤੋਂ ਕਰ ਸਕਦੇ ਹੋ। ਮੇਲੇ ਵਿੱਚ ਤੁਸੀਂ ਪੰਜਾਬ ਦੇ ਕਲਚਰ ਨੂੰ ਬਹੁਤ ਵਧੀਆ ਤਰੀਕੇ ਨਾਲ ਦੇਖ ਸਕਦੇ ਹੋ। ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ ਇੱਥੇ ਹਰ ਵਰਗ ਦਾ ਵਿਅਕਤੀ ਪਹੁੰਚਦਾ ਹੈ।
ਬਹੁਤ ਪਿਆਰੇ ਕੱਪ ਨੇ। ਅੱਜ ਦਾ ਬਲੌਗ ਸਾਡਾ ਮੇਲੇ ਦਾ ਇੱਥੇ ਤੱਕ ਦਾ ਹੀ ਸੀ। ਹੁਣ ਅਸੀਂ ਘਰ ਵੱਲ ਨੂੰ ਜਾ ਰਹੇ ਹਾਂ। ਹੁਣ ਅਸੀਂ ਇੱਥੇ ਤੁਹਾਨੂੰ ਮੇਲੇ ਦੇ ਲਾਸਟ ਦਿਨਾਂ ਦੇ ਵਿੱਚ ਆਵਾਂਗੇ ਅਤੇ ਪੂਰੇ ਭੀੜ ਵਾਲੇ ਦਿਨਾਂ ਵਿੱਚ ਮੇਲੇ ਨੂੰ ਦਿਖਾਵਾਂਗੇ ਵੀ ਕਿੰਨਾ ਕੁ ਇਕੱਠ ਹੁੰਦਾ ਹੈ ਇੱਥੇ। ਅਤੇ ਹੁਣ ਅਸੀਂ ਚੱਲਦੇ ਹਾਂ ਆਪਣੇ ਘਰ ਵੱਲ ਨੂੰ। ਅੱਜ ਦਾ ਬਲੌਗ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ।
ਚੋਕੋਬਾਰ ਕੁਲਫੀ, ਕੈਂਡੀ ਬਰਫ ਵਾਲੀ ਕੁਲਫੀ।
ਮਿਲਦੇ ਹਾਂ ਅਗਲੇ ਦਿਨ। ਧੰਨਵਾਦ।